ਗਰੀਬ ਪਰਿਵਾਰ ਦਾ ਇੱਕੋ ਇੱਕ ਬੱਚਾ ਸੀ ਇਹਨਾਂ ਦੀ ਮੌਤ ਹੋ ਗਈ ਇਹਨਾਂ ਨੂੰ ਵਿਚਰ ਰਹਿਣ ਸਰ ਕੋਈ ਨਾ ਕੋਸ ਸਰਕਾਰ ਵੱਲੋਂ ਹੌਸਲਾ ਫੜਾਈ ਕੀਤੀ ਜਾਵੇ ਸਾਡੀ ਤਾਂ ਇਹੀ ਬੇਨਤੀ ਹੈ ਵੀ ਉਹਦੀ ਲਾਸ਼ ਇੱਥੇ ਪਹੁੰਚਦੀ ਕੀਤੀ ਜਾਵੇ ਤੇ ਅਸੀਂ ਉਹਦੀ ਕਿਰਾ ਕਰਮ ਕਰ ਸਕੀਏ ਸਾਡੀ ਤਾਂ ਇਹੀ ਬੇਨਤੀ ਹੈ ਜੀ ਓਜੀ ਮੇਰਾ ਨਾਮ ਸੁਖਦੇਵ ਸਿੰਘ ਤੇ ਮੁੰਡਾ ਜੀ ਪੌਣਕ 4 ਸਾਲ ਤੋਂ ਕੈਨੇਡਾ ਦੇ ਵਿੱਚ ਪੜਨ ਲਈ ਗਿਆ ਸੀ ਤੇ ਹੁਣ ਵਰਕ ਪਰਮਿਟ ਤੇ ਕੰਮ ਕਰ ਰਿਹਾ ਸੀ ਤੇ ਟਰਾਲੇ ਤੇ ਕੰਮ ਕਰਦਾ ਸੀ ਟਰਾਲਿਆਂ ਦੇ ਆਪਸ ਵਿੱਚ ਹੀ ਦੋ ਟਰਾਲਾਂ ਦੀ ਟੱਕਰ ਹੋਣ ਦੇ ਨਾਲ ਇਹ ਵਿਚਾਰਾ ਸੁਤਾ ਪਿਆ ਸੀ ਸੁਦਾ ਡਰਾਈਵਰ ਚਲਾਉਂਦਾ ਸੀ ਤੇ ਸਾਨੂੰ ਤਾਂ ਕੱਲ ਸ਼ਾਮ ਨੂੰ ਸਵੇਰੇ ਪਤਾ ਲੱਗਿਆ ਵੀ ਮੁੰਡੇ ਦੀ ਮੌਤ ਹੋ ਗਈ ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਆਂ ਵੀ ਗਰੀਬ ਪਰਿਵਾਰ ਦਾ ਇੱਕੋ ਇੱਕ ਬੱਚਾ ਸੀ ਇਹਨਾਂ ਦੀ ਮੌਤ ਕੀਤੀ ਹੋਏ ਇਹਨਾਂ ਨੂੰ ਵਿਚਰਨ ਨੂੰ ਸੜਕ ਕੋਈ ਨਾ ਕੋਸ ਸਰਕਾਰ ਵੱਲੋਂ ਹੌਸਲਾ ਫਲਾਈ ਕੀਤੀ ਜਾਵੇ ਸਾਡੀ ਤਾਂ ਇਹ ਬੇਨਤੀ ਹੈ ਵੀ ਉਹਦੀ লাশ ਇੱਥੇ ਪਹੁੰਚਦੀ ਕੀਤੀ ਜਾਵੇ ਤੇ ਅਸੀਂ ਉਹਦੀ ਕਿਰਿਆ ਕਰ ਸਕੀਏ ਸਾਡੀ ਤਾਂ ਇਹੀ ਬੇਨਤੀ ਆ ਜੀ ਹਾਂ ਬੇਟੇ ਮੈਂ ਅਰਸ਼ੀਪੀ ਸਿੰਘ ਆ ਸਾਨੂੰ ਕੱਲ 7:30 ਵਜੇ ਪਤਾ ਲੱਗਿਆ ਤੇ ਕਿਉਂਕਿ ਉਦੋਂ ਉਹ ਦਿਨੀ ਪੱਕੇ ਤੋਂ ਉੱਪਰ ਐਸੀ ਗੱਡੀ ਲੈ ਕੇ ਆਪ ਉਹ ਸੁੱਤੇ ਪੈਸੀ ਦੂਜਾ ਮੁੰਡਾ ਜਿਹੜੇ ਦਿੱਤੋ ਚਲਾ ਰਿਹਾ ਸੀ ਗਾ ਜੀ ਇਧਰੋਂ ਇੱਕ ਟਰਾਲਾ ਚੜ੍ਹਦਾ ਸੀ ਉਹ ਹਰਿਆਣੇ ਦੇ ਸੀ ਬਸ ਆਸ ਵਿੱਚ ਸਿੱਧੀ ਟੱਕਰ ਹੋ ਗਈ ਜੀ ਸਾਵਜਰ ਪਿਆਸ ਹੀ ਮਗਰ ਬੇਟਾ ਮੇਰਾ ਦੂਜਾ ਮੁੰਡਾ ਉਹ ਪਿਆਸ ਉੱਥੇ ਰਹਿ ਗਿਆ ਸੱਚ ਸੱਤ ਆ ਤੇ ਕਿ ਦੋ ਜਣੇ ਸੀਗੇ ਹਾਂਜੀ ਦੋ ਜਣੇ ਸੀ ਕਿੰਨੇ ਸਾਲ ਹੋ ਗਏ ਸੀ ਬੇਟਨ ਉੱਥੇ ਗਏ ਨੂੰ ਹੁਣ ਕੋਣ ਇੱਕ ਚਾਰ ਸਾਲ ਹੋ ਗਏ ਜੀ ਨਿੱਕੀ ਜਿਗ ਹਾਂਜੀ ਹੁਣ ਬਰਕਰਾਰ ਰਹੇ ਸੀ ਕੀ ਕੱਲਾ ਕੱਲਾ ਮੁੰਡਾ ਸੀ ਤੁਹਾਡਾ ਹਾਂਜੀ ਇੱਕੋ ਹੀ ਬੇਟਾ ਸੀ ਤੇ ਜੀ ਤੁਸੀਂ ਇੱਥੇ ਖੇਤੀ ਕਰਦੇ ਹੋ ਹਾਂਜੀ 23 ਸਾਲ ਦੀ ਉਮਰ ਆ 24 ਸਾਲ ਹੋ ਗਏ ਉਹਨਾਂ ਨੂੰ